ਸਵਾਗਤ ਹੈ ਸਭ ਦਾ ਨੋ ਫੈਕਟ 'ਚ। ਵਲਾਦੀਮੀਰ ਪੁਤਿਨ ਜੋ ਇਸ ਵਕਤ ਭਾਰਤ ਦੇ ਦੌਰੇ ਤੇ ਆਏ ਹੋਏ ਨੇ, ਇਹ ਫੈਕਟ ਉਹਨਾਂ ਦੇ ਸਬੰਧ 'ਚ ਤੇ ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦਾ ਕੁਝ ਵੇਰਵਾ। ਕਿਹਾ ਜਾਂਦਾ ਹੈ ਕਿ 1952, 1952 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਉਸ ਜਗ੍ਹਾ ਤੇ ਹੋਇਆ ਜਿਹੜਾ ਵਰਲਡ ਵਾਰ ਸੈਕਿੰਡ ਦੇ ਆਗੋਸ਼ 'ਚ ਸੀਗਾ ਤੇ ਪੂਰੀ ਤਰ੍ਹਾਂ ਨਾਲ ਉਹ ਦੇਸ਼ ਜਿਹੜਾ ਬਰਬਾਦ ਹੋ ਚੁੱਕਿਆ ਹੋਇਆ ਸੀਗਾ। ਸੈਂਟ ਪੀਟਰਸਬਰਗ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ, ਜੋ ਉਸ ਵੇਲੇ ਵਰਲਡ ਵਾਰ 2 ਦੇ ਕਰਕੇ ਬਹੁਤ ਹੀ ਤਬਾਹ ਸੀ। ਸੋ ਇਹਨਾਂ ਦੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਇਹ ਆਪਣੇ ਪਰਿਵਾਰ ਨੂੰ ਬਹੁਤ ਛੁਪਾ ਕੇ ਰੱਖਦੇ ਨੇ। 2012 ਦੇ ਵਿੱਚ ਹੀ ਇਹ ਆਪਣੀ ਪਤਨੀ ਦੇ ਨਾਲ ਘੁੰਮਣ ਆਏ ਸੀ ਤੇ ਉਸ ਤੋਂ ਬਾਅਦ ਜ਼ਿਆਦਾ ਇਹਨਾਂ ਦਾ ਕੋਈ ਵੀ ਸੋਸ਼ਲ ਵੀਡੀਓ ਨਹੀਂ ਅਵੇਲੇਬਲ ਹੈ। ਇਹਨਾਂ ਦੇ ਪਿਤਾ ਜੋ ਰੂਸ ਦੇ ਵਿੱਚ ਨੇਵੀ 'ਚ ਸੀਗੇ ਤੇ ਇਹਨਾਂ ਦੇ ਦਾਦਾ ਜੀ ਵੀ ਜਿਹੜੇ ਉਹ ਸ਼ੈਫ ਸੀਗੇ। ਇਹਨਾਂ ਨੂੰ ਕਿਹਾ ਜਾਂਦਾ ਕਿ 23 ਸਾਲ ਦੀ ਉਮਰ 'ਚ ਹੀ ਇਹ ਖੁਫੀਆ ਏਜੰਸੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਇਹਨਾਂ ਨੇ ਜੂਡੋ ਤੇ ਮਾਰਸ਼ਲ ਆਰਟ ਦੀ ਟ੍ਰੇਨਿੰਗ ਲਈ ਤੇ ਰੂਸ ਦੀ ਜਿਹੜੀ ਹੈ ਖੁਫੀਆ ਏਜੰਸੀ 23 ਸਾਲ ਦੀ ਉਮਰ 'ਚ ਜੁਆਇਨ ਕਰ ਲਈ ਸੀ। ਇਹਨਾਂ ਦੀ ਪਤਨੀ ਜੋ ਇੱਕ ਏਅਰ ਹੋਸਟੈਸ ਸੀ, ਉਹਨਾਂ ਦੇ ਨਾਲ ਇੱਕ ਮੁਲਾਕਾਤ ਦੇ ਵਿੱਚ ਇਹ ਉਹਨਾਂ ਨੂੰ ਦਿਲ ਦੇ ਬੈਠੇ ਸੀਗੇ। ਸੋ ਉਹਨਾਂ ਬਾਰੇ ਜੋ ਉਹਨਾਂ ਦਾ ਕਹਿਣਾ ਹੈ ਕਿ ਉਹ ਦੱਸਦੀ ਹੈ ਕਿ ਵਲਾਦੀਮੀਰ 'ਚ ਕੁਛ ਇਹੋ ਜਿਹਾ ਸੀ ਜਿਨ੍ਹਾਂ ਨੇ ਮੈਨੂੰ ਆਕਰਸ਼ਿਤ ਕੀਤਾ ਤੇ 3-4 ਮਹੀਨੇ ਬਾਅਦ ਅਸੀਂ ਇੱਕ ਦੂਜੇ ਨੂੰ ਐਕਸੈਪਟ ਕਰ ਲਿਆ ਤੇ 1990 ਤੋਂ ਬਾਅਦ।